ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਹੀ ਸਤਿਕਾਰਯੋਗ ਇਕੱਤਰਿਤ ਹੋਈਆਂ ਜਿੰਨੀਆਂ ਵੀ ਸ਼ਖਸੀਅਤਾਂ ਅੱਜ ਦਰਬਾਰ ਮੰਦਰ ਬਾਬਾ ਹਾਥੀ ਰਾਮ ਪਿੰਡ Gunachaur ਵਿਖੇ ਇਕੱਤਰਿਤ ਹੋਏ, ਕਿਉਂਕਿ ਅੱਜ 47ਵੇਂ ਮੇਲੇ ਦੀ ਸ਼ੁਰੂਆਤ ਕੀਤੀ ਗਈ, ਜਿਸ ਦੇ ਵਿੱਚ ਪੰਜ ਅਖੰਡ ਪਾਠ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਤੇ ਸਾਰੀ ਸੰਗਤ ਨੇ ਰਲ ਮਿਲ ਕੇ ਦਰਬਾਰ ਤੇ ਸੇਵਾ ਕੀਤੀ। ਅੱਜ ਦਰਬਾਰ ਦੇ ਉੱਤੇ ਕੁਲਵੰਤ ਸਿੰਘ ਰਾਮਾ, ਜਿਹੜੇ ਕਿ ਪ੍ਰਧਾਨ ਹਨ ਇਸ ਸੰਸਥਾ ਦੇ, ਇਸ ਮੈਨੇਜਮੈਂਟ ਕਮੇਟੀ ਦੇ, ਉਹਨਾਂ ਨੇ 2 ਲੱਖ ਰੁਪਈਆ ਆਪਣੇ ਸਮੂਹ ਪਰਿਵਾਰ ਵੱਲੋਂ, ਜਸਵੰਤ ਸਿੰਘ ਰਾਮਾ USA, Bhagatveer Singh Canada, ਤੇ ਇਹਨਾਂ ਨੇ ਰਲ ਮਿਲ ਕੇ 2 ਲੱਖ ਰੁਪਈਆ ਦਰਬਾਰ ਲਈ ਦਿੱਤਾ ਹੈ ਤਾਂ ਕਿ ਮੇਲੇ ਵਿੱਚ ਮੇਲੇ ਦੀ ਖੂਬਸੂਰਤੀ ਨੂੰ ਹੋਰ ਵਧਾਇਆ ਜਾ ਸਕੇ, ਰੌਣਕ ਨੂੰ ਹੋਰ ਵਧਾਇਆ ਜਾ ਸਕੇ। ਨਾਲ ਹੀ ਮੈਂ ਜ਼ਰੂਰੀ ਦੱਸ ਦਿਆਂ ਕਿ ਇਹਨਾਂ ਦੀਆਂ ਸੇਵਾਵਾਂ ਇੰਨੀਆਂ ਹਨ, ਲਗਭਗ 23 ਇਹ ਕਮੇਟੀ ਫਾਰਮ ਹੋਈ ਸੀ। ਇਸ ਕਮੇਟੀ ਦੇ ਵਿੱਚ ਇਹਨਾਂ ਨੇ 8-10 ਲੱਖ ਰੁਪਈਆ ਪਹਿਲਾਂ ਇਸ ਦਰਬਾਰ ਦੇ ਉੱਤੇ ਸਾਰੇ ਪਰਿਵਾਰ ਨੇ ਰਲ ਕੇ ਖਰਚ ਕਰ ਦਿੱਤਾ। ਇਸ ਮੇਲੇ ਨੂੰ ਚਾਰ ਚੰਦ ਲਾਉਣ ਲਈ ਕਮੇਟੀ ਦੇ ਵਿੱਚ ਸਾਡੇ ਚੇਅਰਮੈਨ ਪਰਮਜੀਤ ਸਿੰਘ ਕੁਲਥਮ ਜੀ ਤੇ ਹੋਰ ਜਿੰਨੀ ਵੀ ਇਹਨਾਂ ਦੀ ਸਮੁੱਚੀ ਟੀਮ ਹੈ, ਪੂਰੀ ਤਨ ਮਨ ਧਨ ਨਾਲ ਸੇਵਾ ਕਰਦੀ ਹੈ, ਵੱਧ ਤੋਂ ਵੱਧ ਸੇਵਾ ਕਰਦੀ ਹੈ। ਮੈਂ ਲਗਭਗ ਬੈਠਾ ਦੇਖਦਾ ਰਹਿੰਦਾ, ਜਿਹਦੇ ਵਿੱਚ ਕੋਈ ਏਸੀ ਚੜ੍ਹਾ ਰਿਹਾ ਹੈ, ਕੋਈ ਹੋਰ ਸੇਵਾ ਕਰ ਰਿਹਾ ਹੈ, ਕੋਈ ਘਾਹ ਕੱਟਣ ਵਾਲੀ ਮਸ਼ੀਨ ਦੀ ਸੇਵਾ ਕਰ ਰਿਹਾ ਹੈ। ਬਹੁਤ ਸਾਰੀਆਂ ਸੇਵਾਵਾਂ। ਲਗਭਗ 10 ਸਾਲ ਦੀ ਖੜੋਤ ਆ ਗਈ ਸੀ, ਜਿਹੜੀ ਕਿ ਇਸ ਕਮੇਟੀ ਨੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਪ੍ਰਧਾਨ ਸਾਡੇ ਰਾਮਾ ਜੀ, ਕੁਲਵੰਤ ਜੀ ਤੇ ਪਰਮਜੀਤ ਸਿੰਘ ਕੁਲਥਮ ਅਤੇ ਇਹਨਾਂ ਦੀ ਸਮੁੱਚੀ ਟੀਮ ਨੇ ਰਲ ਮਿਲ ਕੇ ਹੰਭਲਾ ਮਾਰਿਆ। ਇਸ ਮੇਲੇ ਨੂੰ, ਇਸ ਦਰਬਾਰ ਨੂੰ, ਜਿਹੜੀ ਇਹਦੇ ਵਿੱਚ ਖੜੋਤ ਆ ਗਈ ਸੀ ਪਿਛਲੇ 10 ਸਾਲਾਂ ਤੋਂ, ਲੋਕਾਂ ਦੇ ਵਿੱਚ ਵਿਸ਼ਵਾਸ ਘਟਦਾ ਜਾ ਰਿਹਾ ਸੀ, ਸ਼ਰਧਾ ਘਟਦੀ ਜਾ ਰਹੀ ਸੀ, ਉਸ ਨੂੰ ਇਹਨਾਂ ਨੇ ਪੂਰੀ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਰਾਤ ਦਿਨ ਇੱਕ ਕਰਕੇ ਸਾਰੀ ਟੀਮ ਨੇ ਮੁੜ ਕੇ ਉਹ ਜਿਹੜੀ ਪਿਆਰ, ਸਬੂਤ, ਹਮਦਰਦੀ ਲੋਕਾਂ ਦੇ ਵਿੱਚ ਇਸ ਦਰਬਾਰ ਪ੍ਰਤੀ ਸ਼ਰਧਾ ਸੀ, ਉਹ ਦੁਬਾਰਾ ਬਣਨੀ ਸ਼ੁਰੂ ਹੋ ਗਈ ਹੈ। ਮੈਂ ਇਸ ਸਮੁੱਚੀ ਟੀਮ ਦਾ ਤੇ ਖਾਸ ਕਰਕੇ ਪ੍ਰਧਾਨ ਜੀ ਦਾ, ਜਿਹੜੇ ਕਿ ਆਪਣੇ ਨੇਕ ਕਮਾਈ ਚੋਂ ਬਹੁਤ ਸਾਰੀ ਕਮਾਈ ਇੱਥੇ ਲਾ ਰਹੇ ਹਨ, ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ ਤੇ ਇਹਨਾਂ ਦਾ, ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਜੈਕਾਰਾ ਦਾਦਾ ਹਾਥੀ ਰਾਮ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।